ਪੰਜਾਬੀ ਸੈਲੀਬ੍ਰਿਟੀਜ਼ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਖੂਬ ਪਸੰਦ ਵੀ ਕੀਤਾ ਜਾਂਦਾ ਹੈ ਅਤੇ ਕਈ ਵਾਰ ਕਾਫੀ ਟਰੋਲ ਵੀ। ਹਾਲ ਹੀ ਵਿੱਚ ਰਣਜੀਤ ਬਾਵਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ, ਜਿਨ੍ਹਾਂ ਨੂੰ ਵੇਖ ਪ੍ਰਸ਼ੰਸਕ ਹੈਰਾਨ ਪਰੇਸ਼ਾਨ ਹੋ ਗਏ। ਦਰਅਸਲ ਰਣਜੀਤ ਬਾਵਾ ਇਹਨਾਂ ਤਸਵੀਰਾਂ ਵਿੱਚ ਬਹੁਤ ਪਤਲੇ ਅਤੇ ਕਮਜ਼ੋਰ ਨਜ਼ਰ ਆ ਰਹੇ ਹਨ। ਇਹ ਅਸੀਂ ਨਹੀਂ ਕਹਿ ਰਹੇ, ਸਗੋਂ ਯੂਜ਼ਰਸ ਕਮੈਂਟ ਕਰਕੇ ਆਖ ਰਹੇ ਨੇ। ਉੱਥੇ ਹੀ ਰਣਜੀਤ ਬਾਵਾ ਦੀ ਅਜਿਹੀ ਹਾਲਤ ਨੂੰ ਦੇਖ ਹਰ ਕੋਈ ਹੈਰਾਨ ਹੈ। ਇੱਕ ਯੂਜ਼ਰ ਨੇ ਲਿਖਿਆ, ਗਾਣਾ ਵੀ ਤੇ ਖਾਣਾ ਵੀ ਦੋਵੇਂ ਬਹੁਤ ਜ਼ਰੂਰੀ ਨੇ। ਇਸ ਤੋਂ ਇਲਾਵਾ ਦੂਸਰੇ ਯੂਜ਼ਰ ਨੇ ਲਿਖਿਆ, ਵੀਰੇ ਬਾਕੀ ਓਕੇ ਰਿਪੋਰਟਾਂ ਨੇ, ਬਸ ਥੋੜਾ ਖਾ ਪੀ ਲਿਆ ਕਰੋ। ਇੰਨਾ ਹੀ ਨਹੀਂ, ਕਈ ਯੂਜ਼ਰਸ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਸ਼ਾਇਦ ਰਣਜੀਤ ਬਾਵਾ ਡਰੱਗਜ਼ ਦਾ ਸ਼ਿਕਾਰ ਹੋ ਗਏ ਨੇ ਅਤੇ ਕਈਆਂ ਦਾ ਸੋਚਣਾ ਹੈ ਕਿ ਰਣਜੀਤ ਬਾਵਾ ਦੀ ਪੱਕਾ ਕੋਈ ਮੂਵੀ ਆਉਣ ਵਾਲੀ ਹੋਵੇਗੀ, ਜਿਹਦੇ ਵਿੱਚ ਉਹਨਾਂ ਨੇ ਨਸ਼ੇੜੀ ਦਾ ਰੋਲ ਕਰਨਾ ਹੋਵੇਗਾ, ਇਸੇ ਕਰਕੇ ਹੀ ਉਹਨਾਂ ਨੇ ਆਪਣਾ ਇੰਨਾ ਵਜ਼ਨ ਘਟਾਇਆ ਹੈ। ਇਸ ਤਰ੍ਹਾਂ ਨਾਲ ਲੋਕ ਕਈ ਤਰ੍ਹਾਂ ਦੇ ਅੰਦਾਜ਼ੇ ਰਣਜੀਤ ਬਾਵੇ ਲਈ ਲਾ ਰਹੇ ਨੇ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਰਣਜੀਤ ਬਾਵਾ ਕਿਸੇ ਮੂਵੀ ਦੇ ਲਈ ਡਾਈਟਿੰਗ ਤੇ ਹੈ ਜਾਂ ਫਿਰ ਵਜ੍ਹਾ ਕੁਝ ਹੋਰ ਹੀ ਹੈ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।